ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਬਾਘਾ ਪੁਰਾਣਾ ਤੋਂ ਮੁੱਦਕੀ ਰੋਡ ਤੇ ਬਾਈ ਦਾ ਪਿੰਡ ਰਹਿ ਜਾਂਦਾ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੇ ਦੇ ਬਟਨ ਨੂੰ ਆਲ ਤੇ ਸੈੱਟ ਕਰ ਦਿਓ ਜੀ। ਜੇ ਕਿਸੇ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਅੱਜ ਦੇ ਵਿੱਚ ਤੋਕੜ ਗੱਭਣ ਚੈੱਕ ਪਾਸ ਆਪਾਂ ਵਹਿੜ ਲੈ ਕੇ ਆਂਦੀ ਆ ਜੀ। ਆਪਦਾ ਡਾਕਟਰ ਸਾਹਿਬਾਨ ਲਿਆ ਕੇ ਤੁਸੀਂ ਇਹਨੂੰ ਚੈੱਕ ਕਰਾ ਕੇ ਲਿਜਾ ਸਕਦੇ ਹੋ ਜੀ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆਗੇ, ਕਿੰਨਾ ਦੁੱਧ ਵਾ ਦਾ, ਕਿਹੜਾ ਸੂਆ ਸੂਈ ਹੈ ਤੇ ਕਿਹੜੇ ਲਈ ਅੱਗੇ ਸੂਣਾ ਵਾ ਤੇ ਕਿੰਨੇ ਟਾਈਮ ਦੀ ਗੱਭਣ ਆ। ਤਸੱਲੀ ਪਰਖ ਤੁਸੀਂ ਆਏ ਕਰਨੀ, ਤੁਸੀਂ ਪਹਿਲਾਂ ਤੁਹਾਡਾ ਫਰਜ਼ ਵੀ ਬਣਦਾ, ਤੁਹਾਡਾ ਹੱਕ ਵੀ ਬਣਦਾ ਵਾ। ਸੋਹਣੀ ਵਹਿੜ ਆ, ਸੋਹਣੇ ਮੋਟੇ ਮੋਟੇ ਥਣ ਆ, ਕੱਦ ਕਾਠ ਚੰਗਾ ਵਾ। ਬਾਈ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਵੀਰੇ ਸਾਰੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗੇਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦੀ ਬਾਈ। ਠੀਕ ਹੈ, ਇੱਕ ਵਹਿੜ ਹੀ ਅੱਜ ਫੇਰ?
ਨਹੀਂ, ਵਹਿੜਾਂ ਤਾਂ ਹੈਗੀਆਂ ਹੋਰ ਵੀ ਦੋ ਹੋਰ ਆਉਂਦੀਆਂ, ਵਹਿੜਾਂ ਆ ਜਾਣਗੀਆਂ ਤਿੰਨ ਚਾਰ ਚਾਰ ਵਜੇ ਨੂੰ।
ਠੀਕ ਹੈ, ਠੀਕ ਆ ਜੀ।
ਇਹ ਮੰਨ ਲਓ ਜਿਵੇਂ ਚੌਦਾਂ ਮਹੀਨਿਆਂ ਦੀ ਕਲੀਅਰ ਹੈ, ਕੰਪਲੀਟ ਹੈ ਇਹ।
ਚੈੱਕ ਪਾਸ ਕਰਾਈ ਵੀ ਆਪਣੇ?
ਚੈੱਕ ਪਾਸ ਸਾਡੀ ਕਰਾਈ, ਅਗਲਾ ਆਪਦਾ ਡਾਕਟਰ ਲਿਆਵੇ, ਆਪਦਾ ਭਾਂਡਾ ਲਿਆਵੇ, ਚੋ ਕੇ ਦੋ ਡੰਗ ਅੱਠ ਲੀਟਰ ਦੁੱਧ, ਨੌ ਲੀਟਰ ਦੁੱਧ ਹੈ।
ਠੀਕ ਆ, ਠੀਕ ਆ ਜੀ।
ਠੀਕ ਹੈ, ਜੋਕ ਕੇ ਦੁੱਧ ਲੈ ਜੀ ਆਪਦਾ ਲੀਟਰ ਮਾਰ ਕੇ, ਜਿਹਦਾ ਮੁੱਲ ਬਵੰਜਾ ਹਜ਼ਾਰ ਰੁਪਈਆ।
ਠੀਕ ਆ, ਠੀਕ ਆ ਜੀ। ਠੀਕ ਆ। ਅੱਛਾ, ਠੰਡੀ ਸੀਲ ਆ?
ਠੀਕ ਹੈ ਬਾਈ। ਮੈਂ ਵਰਗਾ ਦੁੱਧ, ਠੰਡੀ ਸੀਲ ਹੈ, ਥਣ ਮੱਝ ਵਰਗਾ ਲੱਗਾ, ਚਵਾਈ ਇੰਨੀ ਪੋਲੀ ਬੇਸਾਬੀ, ਦੁੱਧ ਚਿੱਟਾ, ਗਰਮੀ ਤੋਂ ਰਹਿਤ ਹੈ ਇਹ।
ਠੀਕ ਆ ਜੀ। ਠੀਕ ਆ ਬਾਈ। ਠੀਕ ਆ, ਠੀਕ ਆ।
ਹਾਂ।
ਤੋਰ ਲਈ। ਲਓ ਤੁਸੀਂ ਬਾਈ ਦੇ ਮੂੰਹੋਂ ਸੁਣ ਹੀ ਲਿਆ ਵਾ, ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਦੁੱਧ ਨੌ ਆ ਅੱਠ ਚੋਲਿਓ ਬਾਈਆਂ ਦਾ। ਕੱਦ ਕਾਠ ਫੁੱਲ ਚੰਗਾ ਵਾ। ਮੇਨ ਗੱਲ ਵੀ ਕਰਾਓ ਸੰਗ ਆ, ਹੱਥ ਦੀ ਚਵਾਈ ਵਾਲੇ ਸੋਹਣੇ ਮੋਟੇ ਮੋਟੇ ਮੱਝਾਂ ਵਰਗੇ ਥਣ ਆ, ਦੁੱਧ ਹੋਊਗਾ ਮੱਝਾਂ ਵਰਗਾ ਚਿੱਟਾ, ਬਾਈ ਕਹਿੰਦਾ ਜਮਾ ਹੈਗਾ ਵੀ ਆ। ਕਰਾਓ ਸੰਗ ਆ ਤੇ ਫੈਂਟ ਦੀ ਤੁਹਾਨੂੰ ਪਤਾ ਚੰਗੀ ਆ ਜਾਊਗੀ। ਗਰਮੀ ਗਰਮੀ ਤੁਹਾਨੂੰ ਦੁੱਧ ਪੈ ਚਾਰਾਂ ਦੀ ਗੱਭਣਾ, ਦੁੱਧ ਪਿਆ ਤੁਹਾਨੂੰ ਚਾਰ ਮਹੀਨੇ ਤੁਹਾਨੂੰ ਇਹ ਹੋ ਦੁੱਧ ਤਿੰਨ ਮਹੀਨੇ ਦੁੱਧ ਪਏ ਤੁਹਾਨੂੰ ਤਿੰਨ ਮਹੀਨੇ ਹੋਰ ਅਜੇ। ਤੇ ਮਗਰੋਂ ਵੀ ਜੇ ਕੋਈ ਵੀਰ ਦੋ ਮਹੀਨੇ ਸਾਂਭ ਲੂਗਾ ਤਾਂ ਚੰਗੇ ਪੈਸੇ ਦੇ ਜੂਗੀ ਇਹ। ਮੁੱਲ ਜਿਹਦਾ ਬਵੰਜਾ ਹਜ਼ਾਰ ਰੁਪਈਆ। ਚਾਰ ਕਿਲੋ ਸਵੇਰੇ ਤੇ ਚਾਰ ਕਿਲੋ ਤੁਸੀਂ ਚੋਲਣਾ ਪੈ ਜਾਂਦਾ ਸ਼ਾਮ ਨੂੰ। ਭਾਂਡਾ ਬਣਾ ਵੀ ਤੁਸੀਂ ਆਪਦਾ ਨਾਲ, ਡੱਬਾ ਵੀ ਤੁਸੀਂ ਆਪਦਾ ਨਾਲ ਲਈ ਆਇਓ।
ਹੂੰ ਹੂੰ
ਨੌ ਲੀਟਰ ਦਾ ਬਾਈ ਦੇ ਘਰੋਂ ਮਾਰ ਲਿਓ, ਪਰ ਬਾਈ ਦਾ ਅੱਠ ਪਾ ਚਵਾ ਕੇ ਦੇਵਾਂ ਖੁੱਲ੍ਹਾ ਡੁੱਲਾ। ਕਈ ਪਸ਼ੂ ਕੋਈ ਕਿਲੋ ਦਾ ਕਰ ਜਾਂਦਾ ਵਾ। ਤੁਸੀਂ ਥਣ ਚੈੱਕ ਕਰ ਲਓ, ਹੱਥ ਦੀ ਚਵਾਈ ਵਾਲੇ ਸੋਹਣੇ ਥਣ ਆ ਗਏ। ਮਾੜੀ ਜੀ ਪਰਲੇ ਪਾਸੇ ਇੱਕ ਫੋੜ ਜੀ ਆ ਗਈ, ਨਿੱਕੀ ਬਚੀ ਜੀ ਆ, ਇਹ ਨਾਰਮਲ ਆ ਜਾਂਦੇ ਕਿ ਚੱਲਦੀ ਨਹੀਂ ਤੋਂ ਹਰਜ ਬਣਦਾ ਮੇਰਾ ਵਿਖਾਉਣ ਦਾ। ਫੇਸ ਕੁਆਲਿਟੀ ਚੈੱਕ ਕਰ ਲਓ ਵੀ ਕਰਾਓ ਸੰਗ ਆ। ਮੁੱਲ ਜਿਹਦਾ ਬਵੰਜਾ ਹਜ਼ਾਰ ਰੁਪਈਆ। ਕੋਈ ਸੋਹਣੀ ਵਹਿੜ ਆ ਗਈ, ਫੋੜ ਤੁਹਾਨੂੰ ਵਿਖਾਤੀ ਆ ਗਈ, ਮਗਰ ਕੋਈ ਫੋੜ ਛਾਂਗ ਨਹੀਂ, ਉਹ ਮਾੜੀ ਜਿਹੀ ਮਗਰਲੇ ਮੂਹਰਲੇ ਪਾਸੇ ਦੀ ਸਾਈਡ ਤੇ ਤੁਹਾਨੂੰ ਦਿਖਾਤੀ ਆ ਗਈ। ਕੱਦ ਚੈੱਕ ਕਰ ਲਓ, ਉਹਦੀ ਖੜਨੀ ਚੈੱਕ ਕਰ ਲਓ। ਬਵੰਜਾ ਹਜ਼ਾਰ ਚ ਤੁਹਾਡਾ ਕੋਈ ਮਾਣ ਤਾਣ ਬਾਈ ਜ਼ਰੂਰ ਕਰ ਦੂਗਾ। ਤੋਕੜ ਗੱਭਣ ਚੈੱਕ ਪਾਸ ਆ ਗਈ। ਇੱਕ ਮੇਰੀ ਸਪੈਸ਼ਲ ਬੇਨਤੀ ਡਾਕਟਰ ਤੁਸੀਂ ਆਪਦਾ ਲਿਆ ਕੇ ਆਪਦੀ ਤਸੱਲੀ ਪਰਖ ਡਾਕਟਰ ਤੋਂ ਤੁਸੀਂ ਚੈੱਕ ਕਰਾ ਕੇ ਲੈ ਕੇ ਜਾਵੋ, ਕਿਉਂਕਿ ਬਾਈ ਗਾਂਹ ਆਉਂਦੀਆਂ ਬਾਈ ਹੁਣ ਚੈੱਕ ਉੱਥੋਂ ਗਾਂਹ ਕਰਾ ਕੇ ਲਿਆਉਂਦੇ ਹੈਗੇ। ਕੋਈ ਪਸ਼ੂ ਜ਼ਿਆਦਾ ਉੱਤੇ ਵੀ ਲੈ ਜਾਂਦਾ, ਕੋਈ ਪਸ਼ੂ ਵੀਹ ਦਿਨ ਉੱਤੇ ਲੈ ਜਾਂਦਾ। ਕਈ ਮੁੜ ਗੱਲਾਂ ਬਾਈ ਦੱਸਿਆ ਸੀਗਾ। ਹੁਣ ਬਾਈ ਨੇ ਕਿਹੜਾ ਵੀ ਇਹਦਾ ਵੀ ਟੀਕਾ ਭਰਾਇਆ ਜਾਂ ਲਿਖਤ ਕਰਤਾ ਵਰਦੀ ਬਾਈ ਕੋਲੇ ਕੋਈ। ਬਾਈ ਨੇ ਗਾਂਹ ਕਰਾ ਲਈ ਆ ਤੇ ਬਾਈ ਨੇ ਗਾਂਹ ਤੂੰ ਦੱਸਤਾ ਲਿਆ ਕੇ। ਬਵੰਜਾ ਹਜ਼ਾਰ ਚ ਕੋਈ ਛੋਟ ਛੱਪਾ ਹੋ ਜਾਊਗਾ?
ਹਾਂਜੀ ਹਾਂਜੀ ਹੋਊਗਾ।
ਠੀਕ ਆ, ਲਓ ਤੇ ਬਵੰਜਾ ਤੋਂ ਬਾਈ ਕੋਈ ਚਾਰ ਰੁਪਏ ਛੱਡ ਦਊਗਾ।
ਮੈਂ ਵਰਗੀ ਆ, ਮੈਂ ਵਰਗੀ ਆ ਇਹ ਮੱਝ ਹੀ ਹੈ, ਹਾਂ ਵੈ ਨਹੀਂ ਮੈਂ ਇਹ ਚਿੱਟਾ ਤੋਂ ਦੂਜੇ ਨੰਬਰ ਵਨ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ
ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣੀ ਹੈ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।
ਬਸ।